ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ PSPCL ALM apprenticeship, PSPCL grade 2 ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਬੇਸਿਕ MCQ ਲੈ ਕੇ ਆਇਆ ਹਾਂ, ਟੌਪ ਦੇ MCQ ਹੋਣਗੇ ਜਿਹੜੇ ਟੈਕਨੀਕਲ ਦੇ ਨਾਲ ਰਿਲੇਟਡ ਹੋਣਗੇ ਜੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਇੱਕ ਹੋਰ ਜਾਣਕਾਰੀ, ਜੇਕਰ ਤੁਸੀਂ 13 ਜਾਂ 1400 ਦੇ ਕਰੀਬ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜਿਸ ਦੇ ਵਿੱਚ 13-1400 ਦੇ MCQ top ਦੇ ਪ੍ਰਸ਼ਨ ਉੱਤਰ ਹੋਣਗੇ ਜੀ, ਜਿਹੜੇ ਖੁਦ ਦੇ ਤਿਆਰ ਕੀਤੇ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ, ਤਾਂ ਉਹ ਸਾਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਜੀ, 96461 15144। ਇੱਕ ਆਫਰ ਚੱਲ ਰਹੀ ਹੈ ਓਨਲੀ 200 ਰੁਪਏ ਦੇ ਵਿੱਚ। ਤੁਸੀਂ ਸਾਨੂੰ ਗੂਗਲ ਪੇ ਜਾਂ ਫੋਨ ਪੇ ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ WhatsApp ਦੇ ਜ਼ਰੀਏ PDF provide ਕਰਵਾ ਦਿੱਤੀ ਜਾਣਗੇ ਜੀ, ਜਿਹੜੇ ਕਿ ਬਹੁਤ ਹੀ ਵਧੀਆ ਮਟੀਰੀਅਲ ਹੈ ਜੀ, ਵਿਦ ਆਨਸਰ ਹੋਣਗੇ ਜੀ, ਲੈਂਗੁਏਜ ਪੰਜਾਬੀ ਹੋਏਗੀ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਵੀਡੀਓ ਨੂੰ ਕਰਦੇ ਹਾਂ ਆਪਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਕਹਿ ਰਿਹਾ ਮੈਗਨੈਟਿਕ ਫਲਕਸ ਡੈਂਸਿਟੀ ਦੀ ਇਕਾਈ ਦੱਸੋ, ਯਾਨੀ ਕਿ ਯੂਨਿਟ। ਯੂਨਿਟ ਕੀ ਹੈ? ਹਾਂਜੀ, ਚਾਰ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਫਸਟ ਹੈ ਹੈਨਰੀ, ਵੈਬਰ, ਕੂਲਮ ਜਾਂ ਟੈਸਲਾ। ਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਸੱਸਾ, ਟੈਸਲਾ। ਨੋਟ ਕਰ ਲਓ ਜੀ, ਟੈਸਲਾ, ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। ਮੇਰੇ ਪਿਆਰੇ ਦੋਸਤੋ, ਕੁਐਸਚਨ ਨੰਬਰ ਹੈ 2, ਬਿਜਲੀ ਦੀ ਅੱਗ ਲਈ ਕਿਹੜਾ ਅੱਗ ਬੁਝਾਉਣ ਵਾਲਾ ਯੰਤਰ ਵਰਤਿਆ ਜਾਂਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਧਿਆਨ ਦਿਓ। ਸੇਫਟੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਸੇਫਟੀ ਦੇ 3-4 ਕੁਐਸਚਨ ਹੀ ਪੁੱਛੇ ਜਾਂਦੇ ਆ। ਤੁਸੀਂ ਆਪਦੇ ਬੁੱਕ ਤੋਂ, ਚੈਪਟਰ ਤੋਂ ਜਾਂ ਸਾਡੇ ਕੋਲ ਤੁਸੀਂ PDF ਲੈ ਕੇ ਪਰਚੇਜ 200 ਰੁਪਏ 'ਚ PDF purchase ਕਰਕੇ ਸਾਡੇ ਕੋਲ ਤੁਸੀਂ ਸੇਫਟੀ ਦੇ ਵੀ ਲੈਕਚਰ ਲੈ ਸਕਦੇ ਹੋ ਜੀ, ਜਿਸ ਦੇ ਵਿੱਚ ਤੁਹਾਨੂੰ ਸਮਝਾਇਆ ਜਾਵੇਗਾ ਜੋ ਬਿਜਲੀ ਦੀ ਅੱਗ ਕਿੰਨੇ ਟਾਈਪ ਦੀ ਅੱਗ ਹੁੰਦੀ ਹੈ, ਇਹ ਬਿਜਲੀ ਦੀ ਅੱਗ ਲੱਗ ਜਾਵੇ ਤਾਂ ਕਿਹੜਾ ਅੱਗ ਬੁਝਾਉਣ ਵਾਲਾ ਯੰਤਰ ਹੈ, ਜਾਂ ਕਿਸੇ ਵੀ ਜਿੰਨੀਆਂ ਵੀ ਅੱਗਾਂ ਨੇ, ਜਿੰਨੀ ਵੀ ਸੇਫਟੀ ਹੋ ਗਈ ਜੀ, ਮੁੱਢਲੀ ਸਹਾਇਤਾ ਹੋ ਗਈ ਜੀ, ਉਹਦੇ ਕੁਐਸਚਨ ਬਹੁਤ ਵਾਰੀ ਰਿਪੀਟ ਹੁੰਦੇ ਨੇ, ਤੁਸੀਂ ਇੱਕ ਵਾਰੀ ਯਾਦ ਕਰਕੇ ਜਾਣਾ ਪੇਪਰ ਦੇ ਵਿੱਚ। ਤਾਂ ਬਿਜਲੀ ਦੀ ਅੱਗ ਲਈ ਕਿਹੜਾ ਅੱਗ ਬੁਝਾਉਣ ਵਾਲਾ ਯੰਤਰ ਵਰਤਿਆ ਜਾਂਦਾ ਹੈ? ਪਾਣੀ, ਫੋਮ, ਸੁੱਕਾ ਰੇਤਾ ਜਾਂ ਕਾਰਬਨ ਡਾਈਆਕਸਾਈਡ? ਹਾਂਜੀ ਮੇਰੇ ਪਿਆਰੇ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਕਾਰਬਨ ਡਾਈਆਕਸਾਈਡ। ਠੀਕ ਹੈ ਜੀ, ਜਾਂ CO2 ਵੀ ਕਹਿ ਦਈਦਾ ਆਪਾਂ। ਜੇ ਇੱਥੇ CO2 ਦਿੱਤਾ ਹੁੰਦਾ ਤਾਂ ਫਿਰ ਵੀ ਆਪਣਾ ਰਾਈਟ ਆਨਸਰ ਸੱਸਾ ਹੀ ਆਉਣਾ ਸੀ। ਰਾਈਟ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। ਇਲੈਕਟ੍ਰੀਕਲ ਫਾਇਰ ਲਈ ਕਿਹੜੇ ਟਾਈਪ ਦਾ ਅੱਗ ਬੁਝਾਊ ਯੰਤਰ ਹੁੰਦਾ ਹੈ? ਹਾਂਜੀ ਦੋਸਤੋ, ਚਾਰ ਆਪਣੇ ਕੋਲ ਆਪਸ਼ਨਾਂ ਦਿੱਤੀਆਂ ਹੋਈਆਂ ਹਨ, ਇੱਕ ਆਪਾਂ ਚੁਆਇਸ ਕਰਨੀ ਹੈ ਜਿਹੜੀ ਸਹੀ ਹੈ। ਹਾਂਜੀ ਦੋਸਤੋ, ਕਲਾਸ A, class B ਜਾਂ ਕਲਾਸ C ਜਾਂ ਕਲਾਸ D। ਸੋ ਇਸ ਦਾ ਤੁਸੀਂ ਆਨਸਰ ਜੋ ਕਿ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸ ਦੇਣਾ ਹੈ ਜੀ, ਪਤਾ ਲੱਗ ਜਾਏਗਾ। ਮੈਂ ਪਿਛਲੀ ਵਾਰੀ ਵੀ ਇਹ ਕੁਐਸਚਨ ਕਰਵਾ ਚੁੱਕਿਆ ਹਾਂ, ਕਮੈਂਟਾਂ ਦੇ ਵਿੱਚ ਤੁਸੀਂ ਇਸ ਦਾ ਰਾਈਟ ਆਨਸਰ ਮੈਨੂੰ ਦਿਓਗੇ ਜੀ। ਠੀਕ ਹੈ ਜੀ, A ਹੈ ਜਾਂ B ਹੈ ਜਾਂ C ਹੈ ਜਾਂ D ਹੈ। ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ। 4 ਨੰਬਰ ਕੁਐਸਚਨ ਹੈ ਜੀ, ਬਿਜਲੀ ਸੁਰੱਖਿਆ ਵਿੱਚ ਵਰਤੇ ਜਾਂਦੇ ਦਸਤਾਨੇ ਕਿੰਨੇ ਸਮੇਂ ਤੋਂ ਟੈਸਟ ਹੋਣੇ ਜ਼ਰੂਰੀ ਹੁੰਦੇ ਹਨ? ਹਾਂਜੀ, 3 ਮਹੀਨੇ, 6 ਮਹੀਨੇ ਜਾਂ 1 ਸਾਲ ਜਾਂ ਲੋੜ ਨਹੀਂ। ਇੱਥੇ ਆਪਸ਼ਨ ਆਪਣੀ ਈੜੀ ਆਏਗੀ 1 ਸਾਲ, ਚੌਥੀ ਆਪਸ਼ਨ ਆਪਣੀ ਲੋੜ ਨਹੀਂ। ਹਾਂਜੀ ਰਾਈਟ ਦੋਸਤੋ, ਇਸ ਦਾ ਆਨਸਰ ਹੋ ਜਾਏਗਾ ਜਿਹੜੇ ਬਿਜਲੀ ਸੁਰੱਖਿਆ ਵਾਸਤੇ ਆਪਾਂ ਦਸਤਾਨੇ ਵਰਤਨੇ ਆ ਜੀ, ਸਵਿਚ ਲਾਉਣ ਲਈ ਜਾਂ LT ਤੇ ਜਿਵੇਂ ਫਿਊਜ਼ ਵਗੈਰਾ ਲਗਾਉਣ ਲਈ ਜੋ ਦਸਤਾਨੇ ਆਪਾਂ ਵਰਤਦੇ ਹਾਂ, ਉਹਨਾਂ ਨੂੰ ਟੈਸਟ ਕਿੰਨੇ ਸਮੇਂ ਤੋਂ ਕਰਾਉਣਾ ਚਾਹੀਦਾ ਹੈ ਜੀ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ 6 ਮੰਥ।
ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, 5 ਨੰਬਰ ਕੁਐਸਚਨ ਹੈ ਜੀ, ਓਪਨ ਅਤੇ ਸ਼ਾਰਟ ਸਰਕਟ ਟੈਸਟ ਦੇ ਸਮੇਂ ਯੰਤਰ ਟਰਾਂਸਫਾਰਮਰ ਦੇ ਕਿਹੜੇ ਹਿੱਸੇ ਨਾਲ ਜੋੜੇ ਜਾਂਦੇ ਹਨ? ਓਪਨ ਅਤੇ ਸ਼ਾਰਟ ਸਰਕਟ ਟੈਸਟ ਦੇ ਸਮੇਂ ਯੰਤਰ ਟਰਾਂਸਫਾਰਮਰ ਦੇ ਕਿਹੜੇ ਹਿੱਸੇ ਨਾਲ ਜੋੜੇ ਜਾਂਦੇ ਹਨ? LV side ਜਾਂ HV side, HV side ਜਾਂ LV, HV ਜਾਂ LV। LV ਦਾ ਮਤਲਬ ਹੈ ਲੋ ਵੋਲਟੇਜ, HV ਦਾ ਮਤਲਬ ਹੈ ਹਾਈ ਵੋਲਟੇਜ, ਜਾਂ ਇੱਥੇ LT ਵੀ ਹੋ ਸਕਦਾ ਹੈ ਜੀ, ਜਾਂ HV ਵੀ ਹੋ ਸਕਦਾ ਹੈ ਜੀ, HT ਵੀ ਹੋ ਸਕਦਾ ਹੈ, ਹਾਈ ਟੈਂਸ਼ਨ, ਹਾਈ ਲੋ ਟੈਂਸ਼ਨ। ਠੀਕ ਹੈ ਜੀ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਹਾਂਜੀ ਦੋਸਤੋ, ਉਹ ਹੈ HV side ਅਤੇ LV side, high voltage ਅਤੇ ਲੋ ਵੋਲਟੇਜ ਸਾਈਡ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। 6 ਨੰਬਰ ਕੁਐਸਚਨ ਹੈ, ਹਾਈ ਕਰੰਟ ਮਾਪਣ ਲਈ ਵਰਤੇ ਜਾਂਦੇ ਯੰਤਰ ਦਾ ਨਾਮ ਦੱਸੋ। ਹਾਈ ਕਰੰਟ ਉਹਨੇ ਕਿਹਾ ਜੀ, ਹਾਈ ਕਰੰਟ, PT, ਐਮੀਟਰ, CT ਜਾਂ ਵੋਲਟਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ CT ਵਰਤਿਆ ਜਾਂਦਾ ਹੈ ਜੀ, ਯਾਨੀ ਕਿ ਕਰੰਟ ਟਰਾਂਸਫਾਰਮਰ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਰਿਐਕਟਿਵ ਪਾਵਰ ਦੀ ਯੂਨਿਟ ਦੱਸੋ, ਇਕਾਈ ਦੱਸੋ। ਹਾਂਜੀ ਦੋਸਤੋ, ਸੋ ਦੋਸਤੋ ਇੱਕ ਵਾਰ ਮੈਂ ਤੁਹਾਨੂੰ ਫਿਰ ਰਿਪੀਟ ਕਰਕੇ ਦੱਸ ਦਿੰਨਾ ਜੀ, ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀ PDF purchase ਕਰਨਾ ਚਾਹੁੰਦੇ ਹੋ ਤਾਂ ਸਿਰਫ 200 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ 1400 ਦੇ ਜਾਂ 1300 ਦੇ ਕਰੀਬ MCQ, top ਦੇ MCQ with answer ਲੈ ਸਕਦੇ ਹੋ, ਲੈਂਗੁਏਜ ਪੰਜਾਬੀ ਦੇ ਵਿੱਚ। ਲੈਂਗੁਏਜ ਕਿਹੜੀ ਹੈ ਜੀ? ਪੰਜਾਬੀ ਵਿਦ ਆਨਸਰ ਹੋਣਗੇ ਜੀ। Language Punjabi with answer, top ਦੇ MCQ ਨੇ ਸਿਰਫ ਤਾਂ ਸਿਰਫ 200 ਰੁਪਏ ਦੇ ਵਿੱਚ। ਤੁਸੀਂ ਸਾਨੂੰ ਗੂਗਲ ਪੇ ਜਾਂ ਫੋਨ ਪੇ ਕਰਕੇ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, 96461 ਐਂਡ 15144। ਇਸ ਨੰਬਰ ਤੇ ਸਾਨੂੰ ਕੰਟੈਕਟ ਕਰਕੇ ਸਾਨੂੰ ਤੁਸੀਂ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ, ਪੇਮੈਂਟ ਕਰਕੇ ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੀਆਂ ਜੀ। ਹਾਂਜੀ ਦੋਸਤੋ, ਰਿਐਕਟਿਵ ਪਾਵਰ ਦੀ ਇਕਾਈ ਦੱਸੋ, ਯੂਨਿਟ ਦੱਸੋ।
ਹਾਂਜੀ ਦੋਸਤੋ, VA, ਵਾਟ, VAR ਜਾਂ ਓਹਮ? ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ volt ampere reactive. Option C ਇਸ ਦਾ ਰਾਈਟ ਆਨਸਰ ਹੈ ਦੋਸਤੋ। ਇਸ ਦੀ ਫੁੱਲ ਫਾਰਮ ਮੈਂ ਤੁਹਾਨੂੰ ਪਹਿਲਾਂ ਲਿਖਾਤੀ ਹੈ। ਰਾਈਟ ਆਨਸਰ ਹੈ VAR, volt ampere reactive. ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜਦੋਂ ਸਰਕਟ ਵਿੱਚ ਵੋਲਟੇਜ, 8 ਨੰਬਰ ਕੁਐਸਚਨ ਹੈ, ਜਦੋਂ ਸਰਕਟ ਦੇ ਵਿੱਚ ਵੋਲਟੇਜ ਵਿੱਚ ਬਦਲਾਅ ਆਵੇਗਾ ਉਹ ਕਿਸ ਉੱਪਰ ਅਸਰ ਕਰੇਗਾ? ਜਦੋਂ ਸਰਕਟ ਦੇ ਵਿੱਚ ਹੀ ਕੋਈ ਨਾ ਕੋਈ ਬਦਲਾਅ ਆਵੇਗਾ, ਕਿਸ ਦੇ ਉੱਪਰ ਵੋਲਟ, ਕਿਹੜੀ ਵਿੱਚ ਵੋਲਟੇਜ ਵਿੱਚ ਬਦਲਾਅ ਆਵੇਗਾ ਤਾਂ ਉਹ ਕਿਸ ਉੱਪਰ ਅਸਰ ਕਰੇਗਾ? ਫ੍ਰੀਕੁਐਂਸੀ ਤੇ ਕਦੀ ਵੀ ਨਹੀਂ, ਚਾਰਜ ਤੇ ਕਦੀ ਵੀ ਨਹੀਂ, ਕਰੰਟ ਤੇ ਬਿਲਕੁਲ ਜੀ, ਕਰੰਟ ਇਸ ਦਾ ਰਾਈਟ ਆਨਸਰ ਹੈ ਮੇਰੇ ਪਿਆਰੇ ਦੋਸਤੋ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਚਲੀਏ ਜੀ। ਅਰਥਿੰਗ ਲੀਡ ਲਈ ਸਟੈਂਡਰਡ ਵਾਇਰ ਗੇਜ ਕਿੰਨੇ ਗੇਜ ਤੋਂ ਪਤਲੀ ਨਹੀਂ ਹੋਣੀ ਚਾਹੀਦੀ? ਹਾਂਜੀ ਦੋਸਤੋ, ਕਿੰਨੀ ਗੇਜ ਤੋਂ? 12 SWG, 16 SWG wire, 14 SWG ਜਾਂ 8 SWG। SWG ਦਾ ਮਤਲਬ ਹੈ ਸਟੈਂਡਰਡ ਵਾਇਰ ਗੇਜ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ 8 ਸਟੈਂਡਰਡ ਵਾਇਰ ਗੇਜ ਤੋਂ ਪਤਲੀ ਨਹੀਂ ਹੋਣੀ ਚਾਹੀਦੀ। ਆਪਸ਼ਨ ਡੀ ਇਸ ਦਾ ਰਾਈਟ ਆਨਸਰ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਚਲੀਏ ਮੇਰੇ ਪਿਆਰੇ ਦੋਸਤੋ। 10 ਨੰਬਰ ਕੁਐਸਚਨ ਹੈ ਜੀ, ਅਰਥ ਵਾਇਰ ਬਣੀ ਹੁੰਦੀ ਹੈ ਕਿਸ ਦੀ? ਅਰਥ ਵਾਇਰ ਬਣੀ ਹੁੰਦੀ ਹੈ ਕਿਸ ਮਟੀਰੀਅਲ ਤੋਂ ਬਣੀ ਹੁੰਦੀ ਹੈ ਜੀ? ਚਾਰ ਆਪਸ਼ਨਾਂ ਦਿੱਤੀਆਂ ਗਈਆਂ ਹਨ, ਕਾਪਰ, ਐਲੂਮੀਨੀਅਮ, ਲੋਹਾ ਜਾਂ ਗੈਲਵੇਨਾਈਜ਼ਡ ਸਟੀਲ। ਹਾਂਜੀ ਦੋਸਤੋ, ਸੋ ਮੇਰੇ ਪਿਆਰੇ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ ਗੈਲਵੇਨਾਈਜ਼ਡ ਸਟੀਲ, ਆਪਸ਼ਨ ਸੱਸਾ ਜੋ ਕਿ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਵੀਡੀਓ ਜੇਕਰ ਤੁਸੀਂ ਅਗਾਂਹ ਵੀ ਸ਼ੇਅਰ ਕਰੋਗੇ ਤਾਂ ਕਿਸੇ ਹੋਰ ਵੀ ਸਟੂਡੈਂਟ ਦਾ ਫਾਇਦਾ ਹੋ ਸਕਦਾ, ਕਿਉਂਕਿ ਫ੍ਰੀ ਦੇ ਵਿੱਚ ਆਪਾਂ MCQ, top ਦੇ MCQ ਕਰਾਉਣ ਲੱਗੇ ਹੋਏ ਹਾਂ ਜੀ। ਬਹੁਤ ਦੇਰ ਤੋਂ ਆਪਣਾ ਚੈਨਲ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਜੀ। ਸੋ ਤੁਸੀਂ ਪਿਆਰ ਵੀ ਬਹੁਤ ਦਿੰਦੇ ਹੋ ਜੀ। ਸੋ ਕਮੈਂਟਾਂ ਦੇ ਵਿੱਚ ਤੁਸੀਂ Thanks ਜ਼ਰੂਰ ਲਿਖਣਾ ਜਿਨ੍ਹਾਂ ਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਜੀ। ਸੋ ਡੇਲੀ ਆਪਣੀ ਕਲਾਸ ਅਪਲੋਡ ਹੁੰਦੀ ਹੈ ਜੀ ਆਪਣੇ ਇਸ ਪਲੇਟਫਾਰਮ ਤੇ ਜੀ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, WhatsApp ਤੇ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। So thank you very much ਜੀ ਪਿਆਰ ਦੇਣ ਲਈ।